ਬਿਜਲੀ ਬੋਰਡ ਦਾ ਜੇ ਈ ਟਰਾਂਸਫਾਰਮ ਲਵਾਉਣ ਦੇ ਚੱਕਰ ਦੇ ਵਿੱਚ ਮੰਗ ਰਿਹਾ ਸੀ ਦਸ ਹਜ਼ਾਰ ਰੁਪਇਆ ਰਿਸ਼ਵਤ। ਸੱਤ ਹਜ਼ਾਰ ਰੁਪਇਆ ਪਿੰਡ ਦੇ ਲੋਕਾਂ ਨੇ ਇਕੱਠਾ ਕਰਕੇ ਉਹਨੂੰ ਦਿੱਤਾ ਫੜਾ। ਉਹ ਤੋਂ ਬਾਅਦ ਵਿਜੀਲੈਂਸ ਨੇ ਮਾਰਿਆ ਛਾਪਾ ਤੇ ਸੁੱਟਿਆ ਸਲਾਖਾਂ ਦੇ ਪਿੱਛੇ। ਜੀ ਹਾਂ, ਪੰਜਾਬ ਦੇ ਵਿੱਚ ਤਕਰੀਬਨ ਕਰਪਸ਼ਨ ਵੀ ਅਜੇ ਤੱਕ ਖਤਮ ਹੁੰਦੀ ਨਜ਼ਰ ਨਹੀਂ ਆਉਂਦੀ ਪਈ, ਹਾਲਾਂਕਿ ਸਰਕਾਰਾਂ ਵੱਲੋਂ ਬਹੁਤ ਹੀ ਜ਼ਿਆਦਾ ਦਾਅਵੇ ਕੀਤੇ ਜਾ ਰਹੇ ਗਏ ਆ। ਆਹ ਦੇਖ ਲਓ, ਬਿਜਲੀ ਬੋਰਡ ਦਾ ਜੇ ਈ, ਜਿਹਦੀ ਤਨਖਾਹ ਇੱਕ ਲੱਖ ਰੁਪਏ ਦੇ ਕਰੀਬ ਹੋਊਗੀ, ਇਹਦਾ ਇੱਕ ਲੱਖ ਰੁਪਈਆ ਲੈ ਕੇ ਵੀ ਢਿੱਡ ਨਹੀਂ ਭਰਦਾ ਸੀ। ਇਲਾਕੇ ਦੇ ਵਿੱਚ ਬੱਤੀ ਜਿਹੜੀ ਖਰਾਬ ਹੋਣ ਕਰਕੇ ਟਰਾਂਸਫਾਰਮ ਲਾਉਣ ਦੀ ਜ਼ਰੂਰਤ ਹੈਗੀ ਸੀ ਤੇ ਇਹ ਪਿੰਡ ਵਾਲਿਆਂ ਕੋਲੋਂ ਦਸ ਹਜ਼ਾਰ ਰੁਪਇਆ ਰਿਸ਼ਵਤ ਮੰਗ ਰਿਹਾ ਸੀ। ਉਹ ਤੋਂ ਬਾਅਦ ਪਿੰਡ ਵਾਲਿਆਂ ਨੇ ਦੁਖੀ ਹੋ ਕੇ ਪਿੰਡ ਚੋਂ ਉਗਰਾਹੀ ਇਕੱਠੀ ਕੀਤੀ ਸੱਤ ਹਜ਼ਾਰ ਰੁਪਇਆ ਤੇ ਨਾਲ ਵਿਜੀਲੈਂਸ ਡਿਪਾਰਟਮੈਂਟ ਨੂੰ ਕਰ ਦਿੱਤੀ ਸ਼ਿਕਾਇਤ ਕਿ ਫਿਰ ਜਦੋਂ ਦੇਣਗੇ ਇਹਨੂੰ ਸੱਤ ਹਜ਼ਾਰ ਤਾਂ ਮੌਕੇ ਤੇ ਹੀ ਰੰਗੇ ਹੱਥੀਂ ਫੜ ਲਿਆ ਵਿਜੀਲੈਂਸ ਡਿਪਾਰਟਮੈਂਟ ਨੇ ਕਿ ਹੁਣ ਪ੍ਰੈਸ ਕਾਨਫਰੰਸ ਕਰਕੇ ਦੇ ਰਹੇ ਨੇ ਜਾਣਕਾਰੀ। ਉਹ ਤੁਸੀਂ ਵੀ ਸੁਣ ਲਓ ਇਸ ਜੇ ਈ ਦੀਆਂ ਕਰਤੂਤਾਂ, ਇਹਨਾਂ ਲੋਕਾਂ ਦੇ ਆਪ ਦੀ ਇਹਨਾਂ।
ਭ੍ਰਿਸ਼ਟਾਚਾਰ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰਨ ਲਈ ਇਹ ਹਦਾਇਤਾਂ ਕੀਤੀਆਂ ਗਈਆਂ ਨੇ। ਉਸੇ ਤਹਿਤ ਹੀ ਵਿਜੀਲੈਂਸ ਵਿਭਾਗ ਵੱਲੋਂ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਸ਼੍ਰੀ ਵਰਿੰਦਰ ਕੁਮਾਰ ਜੀ ਤੇ ਐਸਐਸਪੀ ਸਰਦਾਰ ਹਰਪਾਲ ਸਿੰਘ ਜੀ, ਉਹਨਾਂ ਦੀ ਰਹਿਨੁਮਾਈ 'ਚ ਅੱਜ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਫਾਜ਼ਿਲਕਾ ਤੋਂ। ਮੁਦਈ ਸੱਜਣ ਸਿੰਘ ਹੈ, ਉਹਦਾ ਪਿੰਡ ਮੰਡੀ ਹਜੂਰ ਸਿੰਘ ਹੈ। ਉਹਦੇ ਵੱਲੋਂ ਇਨਫੋਰਮੇਸ਼ਨ ਆਈ ਸੀ ਕਿ ਚਾਨਣ ਵਾਲੀ ਮੰਡੀ ਦੇ ਵਿੱਚ ਨਵਾਂ ਟਰਾਂਸਫਾਰਮ ਇੱਕ ਲਗਾਇਆ ਜਾਣਾ ਸੀ ਤੇ ਉਸ ਏਰੀਏ ਦਾ ਜੋ ਜੇ ਈ ਹੈ ਕੁਲਬੀਰ ਸਿੰਘ, ਉਹਦੇ ਵੱਲੋਂ ਟਰਾਂਸਫਾਰਮ ਨਵਾਂ ਲਗਾਉਣ ਦੇ ਬਦਲੇ ਦਸ ਹਜ਼ਾਰ ਦੀ ਰਿਸ਼ਵਤ ਮੰਗੀ ਜਾ ਰਹੀ ਹੈ, ਜਿਹਦੇ ਵਿੱਚ ਉਹਨਾਂ ਨੇ ਆਪਦੇ ਪਿੰਡ ਵਾਲਿਆਂ ਤੋਂ ਸੱਤ ਹਜ਼ਾਰ ਰੁਪਇਆ ਇਕੱਠਾ ਕਰ ਲਿਆ ਸੀ ਤੇ ਅੱਜ ਉਹ ਸੱਤ ਹਜ਼ਾਰ ਰੁਪਇਆ ਕੁਲਬੀਰ ਸਿੰਘ ਨੇ ਉਹਦੇ ਕੋਲ ਲਿਆ ਸੀ ਤੇ ਜਿਸ ਵਿੱਚ ਸਾਡੀ ਟੀਮ ਨੇ ਇੰਸਪੈਕਟਰ ਮੋਹਿਤ ਧਵਨ ਜੀ, ਏਐਸਆਈ ਕ੍ਰਿਸ਼ਨ ਕੁਮਾਰ ਤੇ ਹੋਰ ਸਾਡੀ ਜੋ ਟੀਮ ਹੈ ਵਿਜੀਲੈਂਸ ਬਿਊਰੋ ਰੇਂਜ ਫਿਰੋਜ਼ਪੁਰ ਦੀ, ਉਹਨਾਂ ਨੇ ਇਸ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਕਾਬੂ ਕਰਕੇ ਇਸ ਕੋਲੋਂ ਕਰੰਸੀ ਵੀ ਸੱਤ ਹਜ਼ਾਰ ਦੀ ਬਰਾਮਦ ਕੀਤੀ ਹੈ ਤੇ ਉਸ ਦੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ। ਸਰਕਾਰੀ ਗਵਾਹਾਂ ਦੇ ਸਾਹਮਣੇ ਇਸ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ।
ਸਰ, ਕਿੱਥੇ ਗ੍ਰਿਫਤਾਰ ਕੀਤਾ ਗਿਆ ਇਹਨਾਂ ਨੂੰ?
ਇਹ ਕ- ਕਚਹਿਰੀ ਫਾਜ਼ਿਲਕਾ ਦੇ ਵਿੱਚ ਕਚਹਿਰੀ ਦੇ ਸਾਹਮਣੇ ਪੰਜਾਬ ਗਨ ਹਾਊਸ ਹੈ, ਉਹਦੇ ਨਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ।
ਸਰ, ਵੱਡੀ ਮੁਹਿੰਮ ਤੁਹਾਡੇ ਵੱਲੋਂ ਵਿੱਢੀ ਗਈ ਪਿਛਲੇ ਲੰਬੇ ਸਮੇਂ ਤੋਂ ਵਿਭਾਗ ਵੱਲੋਂ, ਪਰ ਫਿਰ ਵੀ ਇਹੋ ਜਿਹੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ।
ਵੇਖੋ ਜੀ, ਇਹ ਪੰਜਾਬ ਸਰਕਾਰ ਦੀਆਂ ਵੀ ਹਦਾਇਤਾਂ ਨੇ, ਸਾਡਾ ਵਿਜੀਲੈਂਸ ਵਿਭਾਗ ਵੀ ਇਸ ਕੰਮ ਦੇ ਲਈ ਕਾਫੀ ਸਰਗਰਮ ਹੈ। ਸਾਡੇ ਵੱਲੋਂ ਦਿਨ ਰਾਤ ਇੱਕ ਮਿਹਨਤ ਕੀਤੀ ਜਾ ਰਹੀ ਹੈ। ਸਾਡੇ ਵੱਲੋਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਤਰ੍ਹਾਂ ਦੇ ਜੋ ਕਰਪਸ਼ਨ ਦੇ ਮਾਮਲੇ ਨੇ ਉਹ ਖਤਮ ਕੀਤੇ ਜਾਣ। ਸਾਡੀ ਇਹ ਮੁਹਿੰਮ ਜਾਰੀ ਰਹੇਗੀ। ਬਾਕੀ ਅਸੀਂ ਪਬਲਿਕ ਨੂੰ ਵੀ ਇਸ ਗੱਲ ਦੀ ਅਪੀਲ ਕਰਦੇ ਹਾਂ ਕਿ ਇਹਦੇ ਵਿੱਚ ਵਿਜੀਲੈਂਸ ਵਿਭਾਗ ਨੂੰ ਆਪਣਾ ਸਹਿਯੋਗ ਦੇਣ, ਕਿਉਂਕਿ ਪਬਲਿਕ ਦੇ ਸਹਿਯੋਗ ਦੇ ਬਿਨਾਂ ਇਹ ਜਿਹੜੇ ਕਾਰਜ ਸਿਰੇ ਨਹੀਂ ਚੜ੍ਹਦੇ ਹੁੰਦੇ। ਇਸ ਲਈ ਲੋਕਾਂ ਨੂੰ ਅਪੀਲ ਹੈ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਓ, ਅਸੀਂ ਤੁਹਾਡੇ ਭਲੇ ਲਈ ਕੰਮ ਕਰ ਰਹੇ ਹਾਂ।
ਸਰ, ਟਰਾਂਸਫਾਰਮਰ ਲੱਗ ਗਿਆ ਸੀ?
ਟਰਾਂਸਫਾਰਮ ਦਾ ਜੇ ਸਮਾਨ ਕਢਾਇਆ ਸੀ, ਸਮਾਨ ਕੱਲ੍ਹ ਇਹਨਾਂ ਨੇ ਦੇ ਦਿੱਤਾ ਸੀ ਤੇ ਟਰਾਂਸਫਾਰਮਰ 'ਚ ਲੱਗਣਾ ਹੈ।
ਜੀ। ਜੀ, ਤੇ ਇਹ ਸਾਂਝੇ ਤੌਰ ਤੇ ਟਰਾਂਸਫਾਰਮਰ ਲੱਗਣਾ ਸੀ?
ਇਹ ਪਿੰਡ ਦਾ ਸੀ ਸਾਂਝਾ ਟਰਾਂਸਫਾਰਮਰ
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਇਹ ਜਿਹਾ ਕੰਮ ਕਰਦੇ ਨੇ ਜੀ?
ਸੀ। ਲੋਕਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਕਿ ਇਸ ਤਰ੍ਹਾਂ ਦੇ ਜੋ ਰਿਸ਼ਵਤਖੋਰ ਅਫਸਰ ਨੇ, ਉਹਨਾਂ ਨੂੰ ਬਿਲਕੁਲ ਰਿਸ਼ਵਤ ਨਹੀਂ ਦੇਣੀ ਚਾਹੀਦੀ। ਜੇ ਇਸ ਤਰ੍ਹਾਂ ਉਹਨਾਂ ਕੋਲ ਕੋਈ ਧੱਕੇ ਦੇ ਨਾਲ ਕੋਈ ਇਸ ਤਰ੍ਹਾਂ ਦੇ ਪੈਸੇ ਮੰਗਦਾ ਹੈ, ਰਿਸ਼ਵਤ ਮੰਗਦਾ ਹੈ, ਤੇ ਵਿਜੀਲੈਂਸ ਵਿਭਾਗ ਦੇ ਨਾਲ ਸੰਪਰਕ ਕਰੋ। ਮਾਨਯੋਗ ਮੁੱਖ ਮੰਤਰੀ ਨੇ ਇਹਦੇ ਲਈ toll free anti corruption number ਵੀ ਜਾਰੀ ਕੀਤਾ ਹੈ, ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ। ਉਸ ਦੇ ਇਲਾਵਾ ਅਠਾਰਾਂ ਸੌ ਇੱਕ ਹਜ਼ਾਰ ਇੱਕ ਹਜ਼ਾਰ ਟੋਲ ਫ੍ਰੀ ਨੰਬਰ ਨੇ। ਕਿਸੇ ਤਰੀਕੇ, ਕਾਫੀ ਤਰੀਕੇ ਮਤਲਬ ਅਸੀਂ ਰੱਖੇ ਹੋਏ ਨੇ, ਉਹਦੇ ਅੰਦਰ ਸਾਨੂੰ ਇਨਫੋਰਮੇਸ਼ਨ ਦੇ ਦਿੱਤੀ ਜਾਵੇ। ਇਹੋ ਜਿਹੇ ਜਿਹੜੇ ਅਧਿਕਾਰੀ ਕਰਮਚਾਰੀ ਨੇ, ਉਹਨਾਂ ਦੇ ਖਿਲਾਫ ਪੂਰੀ ਨਕੇਲ ਕਸੀ ਜਾਏ।
ਸਰ, ਇਸ ਕਾਰਵਾਈ 'ਚ ਕਿਹੜੇ ਕਿਹੜੇ ਗਵਾਹ ਸੀ?
ਇਸ ਇਸ ਦੇ ਵਿੱਚ ਦੋ ਅ, ਸਰਕਾਰੀ ਗਵਾਹ ਨੇ ਜੀ। ਇੱਕ ਤਾਂ ਐਸਡੀਓ ਸਾਹਿਬ ਨੇ ਜੀ,
ਇੱਕ ਡਾਕਟਰ ਸਾਹਿਬ ਵੈਟਰਨਰੀ।
ਇੱਕ ਐਸਡੀਓ ਸਾਹਿਬ ਨੇ, ਦੂਸਰੇ ਵੈਟਰਨਰੀ ਡਾਕਟਰ ਨੇ ਜੀ। ਇਹਨਾਂ ਦੋਨਾਂ ਨੂੰ ਅਸੀਂ ਸਰਕਾਰੀ ਗਵਾਹ, ਇਹਨਾਂ ਦੀ ਸਾਹਮਣੇ ਜੋ ਸਾਰ ਕਾਰਵਾਈ ਹੋਈ ਹੈ।